ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Khangura poultry farm page ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਕਿ ਆਪਾਂ ਨੂੰ ਚਿਕਸ ਆਉਣ ਤੋਂ ਪਹਿਲਾਂ ਪਹਿਲਾਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਕਿਵੇਂ ਕਿਵੇਂ ਆਪਣੇ ਸਾਰੇ ਫਾਰਮ ਦੀ ਤਿਆਰੀ ਕਰਨੀ ਆ। ਤੇ ਅੱਜ ਆਪਣੇ ਫਾਰਮ ਤੇ ਆ ਰਿਹਾ ਚਿਕਸ, ਤੇ ਆਪਾਂ ਤੁਹਾਨੂੰ ਤੇ ਟੈਂਪਰੇਚਰ ਆਪਣੇ ਕਿਵੇਂ ਬਣਾਉਣਾ, ਆਪਾਂ ਸਾਰਾ ਤੁਹਾਡੇ ਨਾਲ ਅੱਜ ਗੱਲ ਕਰਦੇ ਹਾਂ ਵੀਡੀਓ ਦੇ ਵਿੱਚ। ਤੇ ਆਪਣੇ ਟੋਟਲ ਆਪਣੇ ਬਰੂਡਿੰਗ ਏਰੀਏ ਦੇ ਵਿੱਚ ਪੰਜ ਭੱਠੀਆਂ ਫਿੱਟ ਕਰੀਆਂ ਨੇ, ਤਿੰਨ ਬਰਾਦੇ ਵਾਲੀਆਂ ਤੇ ਦੋ ਗਿੱਟੀ ਵਾਲੀਆਂ। ਆਹ ਆ ਗਈ ਬਰਾਦੇ ਵਾਲੀ ਭੱਠੀ ਜੀ ਤੇ ਆਹ ਆ ਗਈ ਗਿੱਟੀਆਂ ਵਾਲੀ। ਤੇ ਬਾਕੀ ਆਪਣੇ ਫੂਸ ਵਗੈਰਾ ਵੀ ਖੰਡਿਆ ਤਾ, ਫੂਸ ਆਪਣੇ ਐਤਕੀ ਥੋੜਾ ਜਿਹਾ ਵੱਧ ਪਾਇਆ, ਨੀਚੇ ਸਲਾਬ ਸੀ ਤਾਂ ਕਰਕੇ। ਤੇ ਬਾਕੀ ਆਪਣੇ ਇੱਕ ਆ ਗੈਸ ਵਾਲੀ ਭੱਠੀ ਵੀ ਲਾਈ ਆ, ਜੇ ਆਪਣਾ ਟੈਂਪਰੇਚਰ ਨਹੀਂ ਮੇਨਟੇਨ ਹੋਇਆ, ਨਾ ਬਣਿਆ, ਤਾਂ ਆਪਾਂ ਤਾਂ ਕਰਕੇ ਇਹ ਭੱਠੀ ਚਲਾਵਾਂਗੇ, ਐਮਰਜੈਂਸੀ ਵਾਸਤੇ ਰੱਖੀ ਹੈ। ਤੇ ਆ ਗਏ ਫੀਡ ਵਾਲੇ ਭਾਂਡੇ ਛੋਟੇ ਚਿਕਸ ਲਈ, ਇਹ ਆਪਣੇ ਫਿੱਟ ਕਰਕੇ ਸਾਫ਼ ਵਗੈਰਾ ਕਰਕੇ ਐਨ ਸਾਰੇ ਰੈਡੀ ਕਰ ਲਏ। ਤੇ ਕਿਤੇ ਹੁਣ ਆਪਣਾ ਕਦੋਂ ਚਿਕਸ ਆਉਣ ਤੋਂ ਪਹਿਲਾਂ ਥੋੜਾ ਟਾਈਮ ਪਹਿਲਾਂ ਆਪਾਂ ਬਸ ਅਖਬਾਰ ਵਿਛਾਉਣੇ ਨੇ, ਆਏ ਅਖਬਾਰ ਵਿਛਾ ਕੇ ਆਪਾਂ ਐਂ ਚਿਣ ਦਾਂਗੇ। ਆ ਦੇਖੋ, ਇਹ ਤੁਸੀਂ ਦੇਖ ਸਕਦੇ ਹੋ ਪਾਣੀ ਵਾਲਾ ਡਰਿੰਕਰ ਆ, ਇਹ ਸਟੈਂਡ ਤੇ ਆਪਣੇ ਧਰਤਾ। ਤੇ ਆ ਫੀਡ ਵਾਲੇ ਆ ਗਏ ਤੇ ਆਪਣੇ ਨਿੱਪਲ ਸਿਸਟਮ ਵਾਲਾ ਪਾਈਪ ਵਗੈਰਾ ਸਾਰੇ ਨੀਚੇ ਕਰਤੇ ਤੇ ਆਪਣੇ ਆਹ ਜਾਲੀਆਂ ਵੀ ਫਿੱਟ ਕਰਤੀਆਂ, ਇੱਧਰ ਦੇਖ ਸਕਦੇ ਹੋ। ਆਪਣੀ ਗਿੱਟੀਆਂ ਵਾਲੀ ਭੱਠੀ ਆ। ਬਾਕੀ ਆਹ ਰੈਗੂਲੇਟਰ ਵਗੈਰਾ ਆ ਗਏ, ਨਿੱਪਲ ਸਿਸਟਮ ਵਾਲੇ ਲੈਵਲ ਪਾਈਪ ਆਪਣੇ ਆ ਫਿੱਟ ਕਰਤੇ ਆ, ਦੇਖ ਸਕਦੇ ਹੋ। ਜਿਹੜੇ ਆਹ ਹੁਣ ਆਪਾਂ ਮੰਨ ਕੇ ਚੱਲੋ ਇਹ ਨੀਚੋਂ ਜਮਾ ਮਾਈਨਸ ਚ ਕਰਿਆ ਹੋਇਆ ਹੈਗਾ, ਆ ਨੀਚੇ ਹੈਗਾ। ਇਹ ਕਦੋਂ ਆਪਣੇ ਹੁਣ ਚਿਕਸ ਆਊਗਾ, ਆਪਾਂ ਮੰਨ ਕੇ ਚੱਲੋ ਇਹਨੂੰ ਪੰਦਰਾਂ ਕੁ ਦੇ ਤੱਕ ਰੱਖਾਂਗੇ ਪਾਣੀ ਦਾ ਲੈਵਲ, ਕਿ ਫਿਰ ਕਿਉਂਕਿ ਜੇ ਚਿਕਸ ਨੂੰ ਲੋੜ ਤੋਂ ਵੱਧ ਪਾਣੀ ਮਿਲੂਗਾ ਉਹ ਵੇਸਟ ਹੋਊਗਾ ਕਿ ਨੀਚੇ ਡੁੱਲੂਗਾ, ਕਿਉਂਕਿ ਇਹਦਾ ਪ੍ਰੈਸ਼ਰ ਫਿਰ ਉਸ ਹਿਸਾਬ ਨਾਲ ਬਣਦਾ ਹੈਗਾ। ਆਪਾਂ ਹੁਣ ਪੰਦਰਾਂ ਤੱਕ ਰੱਖਾਂਗੇ ਇਹਦਾ, ਪੰਦਰਾਂ ਤੋਂ ਵੀਹ, ਫਿਰ ਹੌਲੀ ਹੌਲੀ ਵਧਾਉਂਦੇ ਜਾਵਾਂਗੇ, ਲਾਸਟ ਤੱਕ ਬਸ ਹੱਦ ਚਾਲੀ ਕੁ ਤੱਕ ਆਪਾਂ ਲੈ ਜਾਂਗੇ। ਤੇ ਬਾਕੀ ਆਪਾਂ ਹੁਣ ਕਰਾਂਗੇ ਇੱਕ ਸੀਰੀਜ਼ ਸਟਾਰਟ ਟੋਟਲੀ, ਜਿਹਦੇ ਚ ਆਪਾਂ ਡੇਲੀ ਇੱਕ ਵੀਡੀਓ ਪਾਇਆ ਕਰਾਂਗੇ ਕਿ ਡੇ ਵਨ ਤੋਂ ਲੈ ਕੇ ਲਾਸਟ ਤੱਕ, ਲਿਫਟਿੰਗ ਤੱਕ, ਕਿੰਨੇ ਦਿਨ ਚੂਚਾ ਉਰੇ ਆਪਣੇ ਰਹੂਗਾ ਫਾਰਮ 'ਚ, ਕਿ ਕਿਵੇਂ ਕਿਵੇਂ ਪਾਲਣਾ ਆਪਾਂ ਨੇ, ਆਪਾਂ ਉਹ ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਲਈ ਆਪਣਾ ਇੰਸਟਾਗ੍ਰਾਮ ਪੇਜ ਤੇ YouTube follow ਕਰ ਲਿਓ ਤੇ ਉੱਤੇ ਆਪਣੀ ਡੇਲੀ ਵੀਡੀਓ ਆਇਆ ਕਰੂਗੀ। ਤੇ ਬਾਕੀ ਤੁਸੀਂ ਆਪਣਾ ਦੇਖ ਸਕਦੇ ਹੋ ਫਾਰਮ। ਆਹ ਆਪਣਾ ਆ ਗਿਆ ਟੈਂਪਰੇਚਰ ਇੱਕੀ ਸੈਲਸੀਅਸ ਹੋ ਰਿਹਾ ਆਪਣਾ, ਇਹ ਆਪਣੇ ਬੱਤੀ ਤੇ ਤੀਹ ਕਰਨਾ ਹੋਊਗਾ। ਬਾਕੀ ਸਾਰਾ ਓਕੇ ਫਾਰਮ। ਇੱਧਰ ਆਪਣੇ ਤਰਪਾਲ ਲਾਤੀ ਸੀ ਤੇ ਇਹਦੇ ਮਗਰ ਵੀ ਇੱਕ ਪੱਲਾ ਲਾਇਆ ਕਿ ਟੈਂਪਰੇਚਰ ਨਾ ਟੁੱਟੇ, ਨਵਾਂ ਸ਼ੈੱਡ ਹੈਗਾ, ਉਹਦੇ ਕਰਕੇ ਕਈ ਵਾਰ ਕੋਈ ਦਿੱਕਤ ਆ ਜਾਂਦੀ ਆ। ਬਾਕੀ ਆਪਣਾ ਫਾਰਮ ਸਾਰਾ ਰੈਡੀ ਹੈ ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।